ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਜੇ ਆਪਾਂ ਗੱਲ ਕਰੀਏ, ਪੰਜਾਬ ਵਿੱਚ ਕਿਸਾਨੀ ਸੰਘਰਸ਼ ਨੇ ਇੱਕ ਨਵਾਂ ਮੋੜ ਲਿਆ। ਡੱਲੇਵਾਲ ਦੀ ਗ੍ਰਿਫਤਾਰੀ ਕਾਰਨ ਕਿਸਾਨਾਂ 'ਚ ਕਾਫੀ ਰੋਸ ਹੈ। ਯਾਰ, ਜੇ ਆਪਾਂ ਗੱਲ ਕਰੀਏ ਫਿਰ ਵੀ ਆਉਣ ਵਾਲੇ ਸਮੇਂ 'ਚ ਕਿਸਾਨ ਜਥੇਬੰਦੀਆਂ ਕੀ ਫੈਸਲਾ ਲੈ ਸਕਦੀਆਂ ਨੇ?
ਦੇਖੋ ਲਗਨ ਜੀ, ਪੰਜਾਬ ਹੀ ਨਹੀਂ ਪੂਰੇ ਦੇਸ਼ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੰਘਰਸ਼ ਦੇ ਰਾਹ ਤੇ ਨੇ। ਔਰ ਪੰਜਾਬ ਤੇ ਕਿਸਾਨਾਂ ਦੀ ਗੱਲ ਕਰੀਏ ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ ਉਸ ਚ ਸਰਬਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਇਹਨਾਂ ਕਿਸਾਨ ਜਥੇਬੰਦੀਆਂ, ਇਹਨਾਂ ਨਾਲ ਸੰਬੰਧਿਤ ਆਗੂਆਂ ਨਾਲ ਸੰਬੰਧਿਤ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਪਿਛਲੇ 9 ਮਹੀਨਿਆਂ ਤੋਂ 13 ਫਰਵਰੀ ਤੋਂ ਸੰਭੂ ਤੇ ਖਨੌਰੀ ਬਾਰਡਰ ਤੇ ਬੈਠੀਆਂ ਨੇ ਔਰ ਉਹ ਅੱਗੇ ਵਧਣਾ ਚਾਹੁੰਦੀਆਂ ਨੇ ਕਿ ਉਹ ਦਿੱਲੀ 'ਚ ਜਾ ਕੇ, ਦੇਸ਼ ਦੀ ਰਾਜਧਾਨੀ 'ਚ ਜਾ ਕੇ ਕਿਸਾਨੀ ਮੁੱਦਿਆਂ ਮਸਲਿਆਂ ਨੂੰ ਜ਼ੋਰਦਾਰ ਢੰਗ ਨਾਲ ਉਠਾ ਸਕਣ।
ਜੀ,
ਕਿਉਂਕਿ ਪਿਛਲੇ ਸਮੇਂ 'ਚ 2020 'ਚ ਦੇਖੀਏ ਤਾਂ ਆਪਾਂ ਜਿਹੜੇ ਤਿੰਨ ਖੇਤੀ ਕਾਨੂੰਨ ਬਣੇ ਸੀ, ਕਿਸਾਨੀ ਸੰਘਰਸ਼ ਦੇ ਕਰਕੇ ਹੀ ਉਹ ਸਰਕਾਰ ਵੱਲੋਂ ਵਾਪਸ ਲਏ ਗਏ ਸੀ, ਜਿਹਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਤੇ ਗੈਰ ਜਿਹੜਾ ਸਿਆਸੀ ਮੋਰਚਾ, ਉਹਨਾਂ ਵੱਲੋਂ ਭਾਵੇਂ ਉੱਥੇ ਦਿੱਲੀ 'ਚ ਵੱਖਰੇ ਵੱਖਰੀਆਂ ਸਟੇਜਾਂ ਲੱਗੀਆਂ ਹੋਈਆਂ ਸੀ, ਪਰ ਮੁੱਦਾ ਇੱਕੋ ਹੀ ਸੀ। ਔਰ ਕਿਸਾਨੀ ਦਬਾਅ ਕਰਕੇ, ਕਿਸਾਨੀ ਸੰਘਰਸ਼ ਕਰਕੇ, ਕਿਸਾਨੀ ਲੜਾਈ ਕਰਕੇ, ਔਰ ਇਸ ਲੜਾਈ 'ਚ ਕਿਸੇ ਇੱਕ ਮਤਲਬ ਧਿਰ ਦਾ ਨਹੀਂ ਕਹਿ ਸਕਦੇ, ਪੂਰੇ ਪੰਜਾਬੀਆਂ ਦਾ, ਹਰਿਆਣੇ ਦੇ ਕਿਸਾਨਾਂ ਦਾ, ਔਰ ਲੋਕ ਲਾਮਬੰਦੀ ਹੋਣ ਤੋਂ ਬਾਅਦ ਜਿਹੜਾ ਇਹ ਐਜੀਟੇਸ਼ਨ ਜਦੋਂ ਸਿਖਰ ਤੇ ਚਲੀ ਗਈ, ਇੱਥੋਂ ਤੱਕ ਕਿ ਇਹ 'ਚ ਵੱਡਾ ਰੋਲ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦਾ ਵੀ ਰਿਹਾ। ਔਰ ਅਖੀਰ ਜਿਹੜਾ ਮੋਦੀ ਸਰਕਾਰ ਨੂੰ ਕਾਨੂੰਨ ਵਾਪਸ ਲੈਣੇ ਪਏ ਸੀ। ਪਰ ਉਹ ਕਾਨੂੰਨ ਵਾਪਸ ਲੈਣ ਤੋਂ ਬਾਅਦ ਵੀ ਜਿਹੜਾ ਸਰਕਾਰ ਨੇ, ਆਪਾਂ ਗੱਲ ਕਰ ਲਈਏ, ਜਿਹੜਾ ਉਸ ਸਮੇਂ ਕਿਸਾਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਕਮੇਟੀ ਬਣਾ ਕੇ ਜਿਹੜੀਆਂ ਕਿਸਾਨ ਮੰਗਾਂ ਨੇ ਜਾਂ ਮੁੱਦੇ ਨੇ ਉਹਨਾਂ ਤੇ ਵਿਚਾਰ ਕੀਤੀ ਜਾਊਗੀ ਔਰ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਊਗਾ, ਉਹ ਨਹੀਂ ਹੋਇਆ। ਜਿਹੜਾ MSP ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ, ਉਹ ਤੇ ਸਰਕਾਰ ਜਿਹੜਾ ਵਾਅਦਾ ਕੀਤਾ ਸੀ ਉਹ ਤੋਂ ਸਰਕਾਰ ਭੱਜੀ ਹੈ। ਔਰ ਦੂਸਰੇ ਪਾਸੇ ਆਪਾਂ ਗੱਲ ਕਰੀਏ ਕਿ ਜਿਹੜਾ ਇਹ ਮੁੱਦੇ ਕਿਉਂ ਉੱਠਦੇ ਨੇ, ਕਿਉਂਕਿ ਪੂਰੇ ਦੇਸ਼ ਦੀ ਜਾਂ ਕਹਿ ਲਈਏ ਜਾਂ ਪੰਜਾਬ ਦੀ ਕਿਸਾਨੀ ਇੱਕ ਵੱਡੇ ਕਰਜ਼ ਜਾਲ 'ਚ ਫਸੀ ਹੋਈ ਹੈ।
ਔਰ ਇਹ ਕਰਜ਼ ਜਾਲ ਆ ਜਿਹੜਾ ਮੱਕੜ ਜਾਲ ਬਣ ਚੁੱਕਿਆ ਹੈ। ਔਰ ਦੂਸਰੇ ਪਾਸੇ ਸਰਕਾਰਾਂ ਨੇ ਜਿਹੜੀਆਂ ਉਹ ਕਾਰਪੋਰੇਟ ਘਰਾਣਿਆਂ ਦੀ ਤਾਂ ਸੁਣ ਰਹੀਆਂ ਨੇ, ਜਾਂ ਕਾਰਪੋਰੇਟ ਘਰਾਣਿਆਂ ਦਾ ਤਾਂ ਪਿਛਲੇ 10 ਸਾਲਾਂ 'ਚ ਜੇ ਨਜ਼ਰ ਮਾਰੀਏ ਤਾਂ 10 ਲੱਖ ਕਰੋੜ ਦਾ ਕਰਜ਼ਾ ਜਿਹੜਾ ਇਹਦੇ ਕਰੀਬ ਕਰਜ਼ਾ ਜਿਹੜੀ ਮਾਫੀ ਹੋ ਗਈ ਹੈ। ਔਰ ਕਿਸਾਨਾਂ ਨਾਲ ਸਰਕਾਰਾਂ ਨੇ ਵਾਅਦੇ ਜ਼ਰੂਰ ਕੀਤੇ ਆ, ਵੋਟਾਂ ਲਈਆਂ ਵਾਅਦੇ ਕਰਕੇ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਕੈਪਟਨ ਸਰਕਾਰ ਨੇ ਕਿਹਾ ਸੀ ਜਾਂ ਕੇਂਦਰ ਨੇ ਵੀ ਕਿਹਾ, ਔਰ ਮੌਜੂਦਾ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਵੀ ਜਿਹੜੀਆਂ ਪੰਜਾਬ ਦੀਆਂ 24 ਫਸਲਾਂ ਉਹਨਾਂ ਤੇ MSP ਦੇਵਾਂਗੇ। ਸਾਰੇ ਹੀ ਭੱਜੇ ਆ ਵਾਅਦਿਆਂ ਤੋਂ। ਇੱਥੋਂ ਤੱਕ ਕਿ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਜਾਂ ਜਿਹੜੀ ਛੋਟੀ ਕਿਸਾਨੀ ਹੈ ਪੰਜਾਬ ਦੀ, ਜਿਹੜੀ ਕਰਜ਼ ਜਾਲ 'ਚ ਫਸ ਚੁੱਕੀ ਹੈ, ਜਿਹੜੀ ਮੌਜੂਦਾ ਸਰਕਾਰ ਹੈ ਉਹ ਤੇ ਇਹ ਦੋਸ਼ ਲੱਗਦਾ, ਦੋਸ਼ ਹੀ ਨਹੀਂ, ਇਹ ਸਹੀ ਹੈ ਕਿ ਉਹ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰ ਦੇਣਾ ਚਾਹੁੰਦੀਆਂ ਪੰਜਾਬ ਦੀਆਂ ਜਿਹੜੀਆਂ ਜਾਇਦਾਦਾਂ ਜ਼ਮੀਨਾਂ ਨੇ। ਔਰ ਦੇਖਿਆ ਜਾਵੇ ਤਾਂ 70% ਜਿਹੜੀ 80% ਜਿਹੜੀ ਹੈ ਲੋਕਾਂ ਦੀ ਰੁਜ਼ਗਾਰ ਦਾ ਸਾਧਨ ਇੱਥੋਂ ਦੀ ਜਿਹੜੀ ਉਹ ਹੈ ਮਤਲਬ ਕਿਸਾਨੀ ਹੈ, ਔਰ ਛੋਟੀ ਕਿਸਾਨੀ ਜਿਹਦੀ ਵੱਡੀ ਗਿਣਤੀ ਹੈ, ਛੋਟੀ ਕਿਸਾਨੀ ਹੈ ਜਿਹੜੇ 1-2 ਕਿੱਲੇ ਤੋਂ 5 ਕਿੱਲੇ ਤੱਕ ਨੇ, 5 ਏਕੜ ਤੱਕ ਨੇ, ਉਹ ਆਪਣੇ ਪਰਿਵਾਰਾਂ ਨੂੰ ਤਾਂ ਪਾਲਦੇ ਹੀ ਪਾਲਦੇ ਆ। ਔਰ ਦੇਸ਼ ਦਾ ਉਹਨਾਂ ਕਿਸਾਨਾਂ ਨੇ ਜਿਹੜੀ ਹਰੀ ਕ੍ਰਾਂਤੀ ਦੀ ਗੱਲ ਕਰੀਏ ਤਾਂ ਆਪਾਂ ਹਰੀ ਕ੍ਰਾਂਤੀ ਦਾ ਜਿਹੜਾ ਕਿਸਾਨਾਂ ਨੇ ਆਪਦਾ ਨੁਕਸਾਨ ਝੱਲਦੇ ਹੋਏ, ਸਟੇਟ ਦਾ ਨੁਕਸਾਨ ਝੱਲਦੇ ਹੋਏ, ਧਰਤੀ ਦੀ ਤਬਾਹੀ ਝੱਲਦੇ ਹੋਏ, ਪੰਜਾਬ ਦੇ ਵਾਤਾਵਰਨ ਦੀ ਤਬਾਹੀ ਝੱਲਦੇ ਹੋਏ ਹਰੀ ਕ੍ਰਾਂਤੀ ਤਹਿਤ ਪੂਰੇ ਦੇਸ਼ ਦਾ ਅੰਨ ਭੰਡਾਰ ਭਰਿਆ। ਔਰ ਜੇ ਕਿਸਾਨੀ ਮੁੱਦਿਆਂ ਤੇ ਗੱਲ ਕਰੀਏ ਤਾਂ ਜੇ ਸਰਕਾਰਾਂ ਕਾਰਪੋਰੇਟ ਘਰਾਣਿਆਂ ਦਾ ਐਡਾ ਵੱਡਾ ਕਰਜ਼ਾ ਮਾਫ ਕਰ ਸਕਦੀਆਂ ਤੇ ਕਿਸਾਨੀ ਨੂੰ ਆਰਥਿਕ ਜਾਲ ਚੋਂ, ਆਰਥਿਕ ਚੋਂ ਕੱਢਣ ਲਈ ਕਿਸਾਨੀ ਦੀ ਗੱਲ ਕਿਉਂ ਨਹੀਂ ਕਰ ਸਕਦੀਆਂ? ਔਰ ਪੰਜਾਬ ਦੀ ਕਿਸਾਨੀ ਕਹਿ ਲਈਏ, ਅਨੇਕਾਂ ਹਜ਼ਾਰਾਂ ਖੁਦਕੁਸ਼ੀਆਂ ਹੋਈਆਂ ਨੇ ਪੰਜਾਬ 'ਚ ਜਿਹੜੀਆਂ ਕਰਜ਼ੇ ਕਾਰਨ ਨੇ ਕਿਸਾਨਾਂ ਦੀਆਂ, ਔਰ ਇਹ ਵੱਡਾ ਮੁੱਦਾ ਰਿਹਾ। ਪੂਰੇ ਦੇਸ਼ 'ਚ ਵੀ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ। ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਲਈ, ਖੇਤੀ ਦੀ ਜਿਹੜੀ ਹੈ ਆਮਦਨ, ਖਰਚਿਆਂ ਦੇ ਮੁਕਾਬਲੇ ਆਮਦਨ ਵਧਾਉਣ ਲਈ ਸਰਕਾਰਾਂ ਨੂੰ ਨਵੀਆਂ ਪਾਲਿਸੀਆਂ, ਨਵੀਆਂ ਯੋਜਨਾਵਾਂ, ਔਰ ਜਿਹੜੀਆਂ ਯੋਜਨਾਵਾਂ ਕਿਸਾਨ ਪੱਖੀ ਹੋਣ, ਉਹਨਾਂ ਯੋਜਨਾਵਾਂ ਦੇ ਪਿੱਛੇ ਜਾਂ ਪਰਦੇ ਪਿੱਛੇ ਕੋਈ ਕਾਰਪੋਰੇਟ ਸਿਸਟਮ ਨਾ ਹੋਵੇ, ਕਿਉਂਕਿ ਕਿਸਾਨ ਪੰਜਾਬ ਦੇ ਜਾਗਰੂਕ ਨੇ, ਕਿਸਾਨ ਜਥੇਬੰਦੀਆਂ ਜਾਗਰੂਕ ਨੇ, ਕਿਸਾਨ ਜਥੇਬੰਦੀਆਂ ਦੇਸ਼ ਦੇ ਕਿਸਾਨਾਂ ਨੂੰ ਲਾਮਬੰਦ ਕਰ ਚੁੱਕੀਆਂ ਨੇ ਕਿਸਾਨੀ ਮੁੱਦਿਆਂ ਤੇ, ਔਰ ਸਰਕਾਰਾਂ ਨੂੰ ਕਿਸਾਨਾਂ ਦੀ ਗੱਲ ਸੁਣਨੀ ਪਊਗੀ। ਔਰ ਇਹ ਜੇ ਗ੍ਰਿਫਤਾਰੀ ਕਰਕੇ ਜਾਂ ਡੱਲੇਵਾਲ ਨੂੰ ਆਪਣੇ DMC hospital 'ਚ ਮਤਲਬ ਬਿਠਾ ਕੇ ਚੁਫੇਰਿਓਂ ਘੇਰ ਕੇ ਇਸ ਤਰ੍ਹਾਂ ਕਿਸਾਨਾਂ ਦੇ ਮਸਲੇ ਨਹੀਂ ਹੱਲ ਹੋਣੇ। ਜਿਸ ਤਰ੍ਹਾਂ ਹੁਣ ਝੋਨਾ ਰੋਲਿਆ ਗਿਆ ਕਿਸਾਨਾਂ ਦਾ, ਅਜੇ ਤੱਕ ਰੁਲ ਰਿਹਾ ਮੰਡੀਆਂ 'ਚ, ਉਸੇ ਤਰ੍ਹਾਂ ਹੋਰ ਫਸਲਾਂ ਵੀ ਜਿਨ੍ਹਾਂ ਤੇ MSP ਸਰਕਾਰ ਦਿੰਦੀ ਹੈ ਉਹਨਾਂ ਨੂੰ ਵੀ ਰੋਲਿਆ ਜਾ ਰਿਹਾ, ਕਣਕ ਨੂੰ ਦੀ ਤਿਆਰੀ ਹੋ ਰਹੀ ਹੈ। ਔਰ ਕਹਿਣ ਦਾ ਭਾਵ ਹੈ ਵੀ ਜਿਹੜਾ 6 ਤਰੀਕ ਨੂੰ ਹੁਣ ਜਿਹੜੀ ਨਵੀਂ ਜਾਣਕਾਰੀ ਹੈ, ਇਹ 'ਚ 6 ਦਸੰਬਰ ਨੂੰ ਕਿਸਾਨਾਂ ਨੇ ਅਲਟੀਮੇਟਮ ਦੇ ਦਿੱਤਾ ਸਰਕਾਰ ਨੂੰ ਅੱਗੇ ਵਧਣ ਦਾ। ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਉਹ 6 ਨੂੰ ਅੱਗੇ ਵਧਣਗੇ।
ਔਰ ਇਹਦੇ ਲਈ ਜੇ ਦੇਖੀਏ ਤਾਂ ਦੋਵਾਂ ਬਾਰਡਰਾਂ ਤੇ, ਖਨੌਰੀ ਤੇ ਸੰਭੂ ਬਾਰਡਰ ਤੇ ਵੱਡੀ ਗਿਣਤੀ 'ਚ ਕਿਸਾਨ ਪਹੁੰਚ ਗਏ ਨੇ ਪੰਜਾਬ 'ਚੋਂ, ਹਰਿਆਣੇ ਦੇ ਕਿਸਾਨ ਵੀ ਪਹੁੰਚੇ ਆ। ਔਰ ਵੱਡੀ ਗੱਲ ਆ, ਉਹਨਾਂ 'ਚ ਵੱਡੀ ਗਿਣਤੀ 'ਚ ਮਹਿਲਾਵਾਂ ਵੀ ਸ਼ਾਮਲ ਨੇ, ਕਿਸਾਨ ਮਹਿਲਾਵਾਂ। ਔਰ ਲੋਕਾਂ 'ਚ ਰੋਸ ਹੈ। ਔਰ ਇਹ ਵੀ ਪਤਾ ਲੱਗਿਆ ਕਿ ਸ਼ਾਇਦ ਹਰਿਆਣੇ ਵਾਲੇ ਪਾਸਿਓਂ ਰਸਤਾ ਖੋਲ੍ਹਣ ਲਈ ਵੀ ਯਤਨ ਸਰਕਾਰ ਨੇ ਕੋਈ ਆਰੰਭੇ ਹੈ, ਜਾਂ ਦੋਵਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਪੰਜਾਬ ਦੇ ਜਾਂ ਹਰਿਆਣੇ ਦੇ, ਉਹਨਾਂ ਦੀ ਕੋਈ ਮੀਟਿੰਗ ਹੋਈ ਆ। ਉਸ ਤੋਂ ਬਾਅਦ ਪਤਾ ਲੱਗਿਆ ਕਿ ਰਾਤ ਸਮੇਂ ਕੋਈ ਥੋੜ੍ਹਾ ਬਹੁਤਾ ਰਸਤਾ ਜਿਹੜਾ ਸੰਭੂ ਬਾਰਡਰ ਤੇ ਜਿਹੜਾ ਉੱਧਰੋਂ ਪ੍ਰਸ਼ਾਸਨ ਵੱਲੋਂ ਖੋਲ੍ਹਣ ਦੀ ਕੋਸ਼ਿਸ਼ ਹੋ ਰਹੀ ਸੀ, ਜਿਹਦੀ ਭਾਵੇਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਤਾਂ ਕਹਿੰਦੇ ਪੁਸ਼ਟੀ ਨਹੀਂ ਕੀਤੀ, ਪਰ ਜਿਹੜੀ ਪੰਧੇਰ ਸਾਹਿਬ ਨੇ ਜ਼ਰੂਰ ਕਿਹਾ ਕਿ ਰਾਤ ਨੂੰ ਖੜਾਕ ਹੋ ਰਿਹਾ ਸੀ, ਹਥੌੜੇ ਜਾਂ ਉਹ ਚੱਲਦੇ ਨਜ਼ਰ ਆ ਰਹੇ ਸੀ। ਉਹ ਪੰਧੇਰ ਸਾਹਿਬ ਨੇ ਵੀ ਕਿਹਾ ਵੀ ਉਹ ਸ਼ਾਇਦ ਰਸਤਾ ਖੋਲ੍ਹਣ ਲਈ ਸੀ ਜਾਂ ਉਹਨੂੰ ਹੋਰ ਮਜ਼ਬੂਤ ਕਰਨ ਲਈ ਸੀ, ਇਹ ਨਹੀਂ ਪਤਾ। ਮਤਲਬ ਜੇ ਕਿਸਾਨੀ ਦਬਾਅ ਬਣਦਾ ਤਾਂ ਹੋ ਸਕਦਾ, ਕਿਉਂਕਿ ਕਿਸਾਨ ਹੁਣ ਤੰਗ ਆ ਚੁੱਕੇ ਆ। ਕਿਸਾਨ ਆਪਣੇ ਮੁੱਦਿਆਂ ਨੂੰ ਲੈ ਕੇ ਸਰਕਾਰਾਂ ਦੀ ਜਿਹੜੀ ਬਦਨੀਤੀ ਹੈ ਜਾਂ ਸਰਕਾਰਾਂ ਨੇ ਜਿਹੜੀ ਪਿੱਠ ਕੀਤੀ ਹੋਈ ਹੈ ਕਿਸਾਨ ਮੁੱਦਿਆਂ ਵੱਲ, ਜਾਂ ਕਹਿ ਲਈਏ ਸਰਕਾਰਾਂ ਕਿਸਾਨੀ ਮਸਲਿਆਂ ਨੂੰ ਸੁਲਝਾਉਣਾ ਨਹੀਂ ਚਾਹੁੰਦੀਆਂ, ਜਾਂ ਕਿਸਾਨਾਂ ਦੀ ਜਿਹੜੀ ਮਾਂ ਹੈ, ਜਿਹੜੀ ਜ਼ਮੀਨ ਉਹਨਾਂ ਦੀ ਮਾਂ ਹੈ, ਉਹਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਦੇ ਜਿਹੜੇ ਮਤਲਬ ਚਾਲਾਂ ਚੱਲ ਰਹੀਆਂ ਨੇ, ਉਹਦੇ ਵਿਰੁੱਧ ਜਿਹੜੀ ਹੈ ਕਿਸਾਨੀ ਸੰਘਰਸ਼ ਕਹਿ ਲਈਏ ਔਰ ਤਿੱਖਾ ਮੋੜ ਲੈ ਚੁੱਕਿਆ ਜਾਂ ਤਿੱਖੇ ਉੱਤੇ ਪਹੁੰਚ ਚੁੱਕਿਆ। ਔਰ ਇਸ ਤੋਂ ਬਾਅਦ ਜਿਹੜੀ ਹੈ ਹੁਣ ਜਿਹੜਾ ਵੱਡਾ ਸੰਘਰਸ਼ ਕੋਈ ਹੋ ਸਕਦਾ ਹੈ ਔਰ ਸਰਕਾਰਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਔਰ ਕਿਸਾਨ ਜਥੇਬੰਦੀਆਂ ਨੂੰ ਵੀ, ਜਿਹੜੀਆਂ ਦੋਵੇਂ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਵੀ ਹੋਰ ਧਿਰਾਂ ਨੇ, ਜਿਹੜੀਆਂ ਕਿਸਾਨੀ ਧਿਰਾਂ ਨੇ ਪੰਜਾਬ ਦੀਆਂ, ਜਿਨ੍ਹਾਂ ਨੇ ਪਿਛਲੇ ਸਮੇਂ ਜਦੋਂ ਸਰਕਾਰ ਨੇ, ਹਰਿਆਣਾ ਸਰਕਾਰ ਨੇ ਅਟੈਕ ਕੀਤਾ ਕਿਸਾਨਾਂ ਤੇ ਜਾਂ ਕਿਸਾਨ ਸ਼ਹੀਦ ਹੋਇਆ, ਤਾਂ ਸਾਰੀਆਂ ਜਥੇਬੰਦੀਆਂ ਨੇ ਉਹਦਾ ਵਿਰੋਧ ਕੀਤਾ। ਸਾਰੀਆਂ ਕਿਸਾਨ ਜਥੇਬੰਦੀਆਂ ਕਿਸਾਨ ਮੁੱਦਿਆਂ ਨੂੰ ਲੈ ਕੇ ਲੜ ਰਹੀਆਂ। ਔਰ ਕਹਿਣ ਤੋਂ ਭਾਵ ਹੈ ਕਿ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਹੈ, ਉਸ ਮੋਰਚੇ ਨੂੰ ਜਾਂ ਉਹਦੇ 'ਚ ਸ਼ਾਮਲ ਜਥੇਬੰਦੀਆਂ ਨੂੰ, ਦੂਸਰੀਆਂ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ, ਸਾਰੀਆਂ ਜਥੇਬੰਦੀਆਂ ਨੂੰ ਇਸ ਸੰਘਰਸ਼ ਸ਼ਾਮਲ ਕਰਕੇ ਇੱਕ ਵਾਰ ਫੇਰ ਕਿਸਾਨੀ ਮੁੱਦਿਆਂ ਨੂੰ ਲੈ ਕੇ ਜ਼ੋਰਦਾਰ ਢੰਗ ਨਾਲ ਜਿਹੜੀ ਹੈ ਇਹ ਲੜਾਈ ਲੜਨ ਦੀ ਲੋੜ ਆ। ਔਰ ਦੂਸਰੇ ਪਾਸੇ ਸਰਕਾਰ ਨੂੰ ਵੀ ਚਾਹੀਦਾ ਵੀ ਕਿ ਜਿਸ ਤਰ੍ਹਾਂ ਕਿਸਾਨ ਲਗਾਤਾਰ ਮੰਗ ਕਰ ਰਹੇ ਆ ਕਿ ਉਹਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ। ਔਰ ਰਵਨੀਤ ਬਿੱਟੂ ਜਿਹੜੇ ਲਗਾਤਾਰ ਕੇਂਦਰ 'ਚ ਹੈਗੇ ਨੇ ਜਾਂ ਮੰਤਰੀ ਬਣਨ ਤੋਂ ਬਾਅਦ ਉਹਨਾਂ ਦੇ ਬੜੇ ਬਿਆਨ ਆਏ ਆ, ਪਰ ਹੁਣ ਉਹ ਕਹਿ ਲਓ ਹੁਣ ਇਹ ਕਹਿ ਰਹੇ ਆ, ਸਰਕਾਰ ਭਗਵੰਤ ਮਾਨ ਸਰਕਾਰ ਦੇ ਖਾਤੇ 'ਚ ਪਾ ਰਹੇ ਆ ਗੱਲ, ਡੱਲੇਵਾਲ ਨੂੰ ਗ੍ਰਿਫਤਾਰੀ ਦੇ ਮੁੱਦੇ ਤੇ ਹੀ ਉਹ ਕਰ ਰਹੇ ਆ। ਜੇ ਉਹ ਚਾਹਣ ਤਾਂ ਜਾਂ ਜਿਸ ਤਰ੍ਹਾਂ ਉਹਨਾਂ ਨੇ ਵਾਅਦੇ ਕੀਤੇ ਸੀ ਜਦੋਂ ਮੰਤਰੀ ਬਣੇ ਆ, ਤਾਂ ਉਹ ਕਿਸਾਨਾਂ ਦੀ ਮੀਟਿੰਗ ਕਰਾ ਦੇਣ ਸਰਕਾਰ ਨਾਲ, ਕਿਸਾਨ ਜਥੇਬੰਦੀਆਂ ਨੂੰ ਨਾਲ ਲਿਜਾ ਕੇ ਉਹ ਵਿੱਚ ਪੈ ਕੇ ਵਿਚੋਲਗੀ ਕਰਕੇ ਔਰ ਕਿਸਾਨਾਂ ਦੇ ਹਿੱਤ 'ਚ ਜਿਸ ਤਰ੍ਹਾਂ ਉਹ ਬੋਲਦੇ ਆ, ਪੰਜਾਬ ਦੇ ਕਿਸਾਨੀ ਦੀ ਗੱਲ ਕਰਦੇ ਆ, ਤਾਂ ਉਹਨਾਂ ਨੂੰ ਵੀ ਇਹਨਾਂ ਮਸਲਿਆਂ ਦੇ ਹੱਲ ਲਈ ਜ਼ਰੂਰ ਜਿਹੜੇ ਆ ਜਿਹੜਾ ਰੋਲ ਅਦਾ ਕਰਨਾ ਚਾਹੀਦਾ ਹੈ ਜੀ।
ਸਰ, ਅੱਗੇ ਜੇ ਗੱਲ ਕਰੀਏ, ਪੰਜਾਬ ਵਿੱਚ ਨਸ਼ਿਆਂ ਵਿਰੁੱਧ ਸਰਕਾਰ ਤੇ ਪੁਲਿਸ ਕੁਝ ਜਾਗੀ ਲੱਗਦੀ ਹੈ, ਤਾਂ ਸਵਾਲ ਵੀ ਇਹੀ ਆ ਵੀ ਕਿਸ ਵੱਡੇ ਸਮਗਲਰ ਦੀ ਜਾਇਦਾਦ ਨੂੰ ਜ਼ਬਤ ਕਰਨ ਦੇ ਆਰਡਰ ਆ ਗਏ ਨੇ?
ਦੇਖੋ ਲਗਨ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹ ਜਦੋਂ ਜਾਗਦੀਆਂ ਨੇ ਜਾਂ ਸਰਕਾਰਾਂ ਜੇ ਚਾਹਣ ਤਾਂ ਇੱਕ ਦਿਨ 'ਚ ਨਸ਼ਿਆਂ ਨੂੰ ਪੰਜਾਬ 'ਚ ਰੋਕਿਆ ਜਾ ਸਕਦਾ ਹੈ, ਬੜਾ ਵੱਡਾ ਮੁੱਦਾ। ਔਰ ਇਸ ਮੁੱਦੇ ਤੇ ਕਈ ਸਰਕਾਰਾਂ ਬਦਲ ਗਈਆਂ ਨੇ, ਵਾਅਦੇ ਵੀ ਕੀਤੇ ਨੇ, ਸਹੁੰਆਂ ਵੀ ਚੁੱਕੀਆਂ ਨੇ, ਪਰ ਉਹ ਜਿਹੜਾ ਕਹਿ ਲਓ ਅਮਲ ਨਹੀਂ ਹੋਇਆ ਗਾ। ਔਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿਹੜੇ ਸਮਗਲਰ ਦੀ ਕੁਰਕੀ ਜਾਂ ਕਿਹੜੇ ਸਮਗਲਰ ਦੀ ਜਿਹੜੀ ਜਾਇਦਾਦ ਆ ਉਹ ਜ਼ਬਤ ਕਰਨ ਦੇ ਜਾਂ ਉਹ ਆਰਡਰ ਹੋਏ ਨੇ, ਉਹ 'ਚ ਜਿਹੜਾ STF ਵੱਲੋਂ 2020 'ਚ ਇੱਕ ਗੁਰਦੀਪ ਸਿੰਘ ਰਾਣੋ ਬੜਾ ਵੱਡਾ ਤਸਕਰ ਸੀ, ਜਿਹਦੇ ਕੋਲੋਂ ਕਹਿ ਲਓ ਹੈਰੋਇਨ ਤੇ ਹੋਰ ਜਿਹੜਾ ਸਿੰਥੈਟਿਕ ਨਸ਼ੇ ਜਿਹੜੇ ਫੜੇ ਗਏ ਸੀਗੇ, ਔਰ ਉਹਦੇ ਨਾਲ ਕਈ ਜਿਵੇਂ ਕਹਿ ਲਓ ਲਗਜ਼ਰੀ ਜ਼ਿੰਦਗੀ ਜਿਉ ਰਿਹਾ ਸੀ ਜਾਂ ਲਗਜ਼ਰੀ ਗੱਡੀਆਂ ਉਹਨੇ ਬਹੁਤ ਰੱਖੀਆਂ ਹੋਈਆਂ ਸੀ, ਤੇ ਖਾਸ ਕਰ ਉਹਦੇ ਜਿਹੜੇ ਸੰਬੰਧ ਸੀਗੇ ਉਹ ਰਾਜਨੀਤਿਕਾਂ ਨਾਲ, ਅਹਿਮ ਰਾਜਨੀਤਿਕਾਂ ਨਾਲ ਵੀ ਸਾਹਮਣੇ ਆਏ ਸੀਗੇ। ਇੱਥੋਂ ਤੱਕ ਕਿ ਇੱਕ ਬਾਬੇ ਨਾਲ ਵੀ ਸੰਬੰਧ ਤੇ ਸਾਹਮਣੇ ਆਏ ਸੀ ਨਾਨਕਸਰ ਦੇ ਨਾਲ, ਜਿਹਦੀ ਬੜੀ ਵੱਡੀ ਪੱਧਰ ਤੇ ਚਰਚਾ ਹੋਈ ਸੀ ਔਰ ਉਹਦੇ ਖਿਲਾਫ ਲੋਕਾਂ ਨੇ ਜਾਂ ਸ਼ਰਧਾਲੂਆਂ ਨੇ ਵੀ ਸੰਘਰਸ਼ ਕੀਤਾ ਸੀ ਉਸ ਏਰੀਏ 'ਚ। ਔਰ ਉਸ ਜਿਹੜਾ ਗੁਰਦੀਪ ਸਿੰਘ ਰਾਣੋ ਆ, ਉਹਦੀ ਜਿਹੜੀ ਅਟੈਚ ਕੀਤੀ ਸੀਗੀ ਪ੍ਰਾਪਰਟੀ 7 ਕਰੋੜ 80 ਲੱਖ ਦੇ ਕਰੀਬ ਹੈ ਸ਼ਾਇਦ, ਔਰ ਉਹ ਜਿਹੜੀ ਆ ਉਹਦੇ ਜ਼ਬਤ ਕਰਨ ਦੇ ਆਰਡਰ ਹੋਏ ਨੇ। ਔਰ ਹੋਰ ਵੀ ਕਈ ਸਮਗਲਰਾਂ ਦੇ ਖਿਲਾਫ ਜਾਂ ਪਿਛਲੇ ਦਿਨਾਂ 'ਚ ਇੱਕ ਹਾਈ ਕੋਰਟ ਵੱਲੋਂ ਵੀ ਨੋਟਿਸ ਲਿਆ ਗਿਆ ਕਿ ਇੱਕ ਪੰਜਾਬ ਦੀ ਜੇਲ੍ਹ 'ਚ ਦੇ ਜਿਹੜੇ 5 ਸਾਬਕਾ ਸੁਪਰਡੈਂਟ ਨੇ ਉਹਨਾਂ ਦੀ ਉਹ ਜਾਇਦਾਦ ਜਿਹੜੀ ਆ ਉਹਨੂੰ ਚੈੱਕ ਕਰਨ ਦੇ ਆਰਡਰ ਕੀਤੇ ਆ। ਉਹਨਾਂ ਦੀ ਜਾਇਦਾਦ ਜਿਹੜੀ ਹੈ ਜਿਹੜੀ ਕਹਿ ਲਓ ਨਸ਼ੀਲੇ, ਕਿਉਂਕਿ ਜੇਲ੍ਹਾਂ 'ਚ ਨਸ਼ੀਲੇ ਪਦਾਰਥਾਂ ਦੀ ਬੜੀ ਵੱਡੀ ਪੱਧਰ ਤੇ ਸਮਗਲਿੰਗ ਹੁੰਦੀ ਆ ਰਹੀ ਹੈ ਜਾਂ ਚੱਲਦੀ ਵੀ ਹੈ, ਇਹ ਸਭ ਨੂੰ ਪਤਾ। ਔਰ ਉਹਨਾਂ 5 ਸੁਪਰਡੈਂਟਾਂ ਜਿਨ੍ਹਾਂ ਦੇ ਖਿਲਾਫ ਇਹ ਉਹਨਾਂ ਦੀ ਜਾਂਚ ਖੋਲ੍ਹੀ ਗਈ ਹੈ ਹਾਈ ਕੋਰਟ ਵੱਲੋਂ, ਉਹਨਾਂ ਤੇ ਵੀ ਮਤਲਬ ਕਰੋੜਾਂ ਰੁਪਏ, ਕਰੋੜਾਂ ਨਹੀਂ ਅਰਬਾਂ ਤੱਕ ਰੁਪਏ ਜਿਹੜੇ ਨੇ ਜੇਲ੍ਹਾਂ 'ਚ ਨਸ਼ਾ ਪਹੁੰਚਾ ਕੇ ਜਾਂ ਨਸ਼ਾ ਵੇਚ ਕੇ ਜਾਂ ਨਸ਼ੇ ਦੀ ਸਮਗਲਰਾਂ ਨੂੰ ਅੰਦਰ ਤੱਕ ਉਹਨਾਂ ਦੀ ਪਹੁੰਚ ਬਣਾ ਕੇ ਇਹ ਦੋਸ਼ ਨੇ। ਔਰ ਇੱਥੋਂ ਤੱਕ ਮਤਲਬ ਹਾਈ ਕੋਰਟ ਨੇ ਜਾਂ ਅਦਾਲਤ ਨੇ ਕਿਹਾ ਕਿ 20 ਕਰੋੜ ਦੀ ਮੰਥਲੀ ਇਨਕਮ ਸੀ ਇਹਨਾਂ ਲੋਕਾਂ ਨੂੰ, ਜਾਂ ਮੰਥਲੀ ਇੰਨਾ ਨਸ਼ਾ ਮਤਲਬ ਵਿਕਦਾ ਰਿਹਾ। ਔਰ ਇਸ ਮੁੱਦੇ ਤੇ ਵੀ ਕਹਿ ਲਓ ਹਾਈ ਕੋਰਟ ਦੇ ਹੁਕਮ ਤੋਂ ਬਾਅਦ ਜਾਂ ਮਤਲਬ ਜਿਹੜੇ ਸੁਪਰਡੈਂਟ ਰਹੇ ਨੇ ਜੇਲ੍ਹਾਂ ਦੇ, ਜੇਲ੍ਹ ਦੇ, ਉਹਨਾਂ ਦੇ ਖਿਲਾਫ ਜਿੱਥੇ ਕਾਰਵਾਈ ਲਈ ਸਰਕਾਰ, ਖੈਰ ਕੋਰਟ ਦੇ ਆਰਡਰਾਂ ਤੇ ਤਾਂ ਸਰਕਾਰ ਨੂੰ ਫਿਰ ਕਾਰਵਾਈ ਕਰਨੀ ਪੈਂਦੀ ਹੈ ਨਾ। ਇਹ ਰਾਣੋ ਵੀ ਜਿਹੜਾ ਇਹ ਲਗਨ ਜੀ ਬੜਾ ਮਤਲਬ ਖੁੱਲ੍ਹਮ ਖੁੱਲ੍ਹੇ ਸਿਆਸੀ, ਇੱਥੋਂ ਤੱਕ ਕਿ ਮਜੀਠੀਆ ਸਾਹਿਬ ਨਾਲ ਜਾਂ ਹੋਰ ਕਾਂਗਰਸੀ ਲੀਡਰਾਂ ਨਾਲ, ਅਕਾਲੀ ਲੀਡਰਾਂ ਨਾਲ ਇਹਦੀਆਂ ਤਸਵੀਰਾਂ ਵੀ ਉਸ ਸਮੇਂ ਬਹੁਤ ਵਾਇਰਲ ਹੋਈਆਂ ਸੀਗੀਆਂ। ਔਰ ਕਈ ਮਤਲਬ ਪੁਲਿਸ ਅਧਿਕਾਰੀਆਂ ਨਾਲ, ਇੱਥੋਂ ਤੱਕ ਕਿ ਜਗਰਾਉਂ ਦਾ ਇੱਕ ਐਸਪੀ ਸੀ, ਮੈਨੂੰ ਉਹਨਾਂ ਦਾ ਨਾਂ ਤਾਂ ਨਹੀਂ ਯਾਦ ਹੈ, ਉਹ ਐਸਪੀ ਨੂੰ ਵੀ ਇੱਕ ਇਹਨੇ ਲਗਜ਼ਰੀ ਗੱਡੀ ਦਿੱਤੀ ਹੋਈ ਸੀ ਜਿਹੜੀ ਉਹ ਗੱਡੀ ਵਰਤ ਰਿਹਾ ਸੀ। ਬਾਅਦ ਚ ਐਸਟੀਐਫ ਦੀ ਟੀਮ ਨੇ ਉਹ ਵੀ ਉਹ ਤੋਂ ਫੜੀ ਸੀ। ਇੱਕ ਮਤਲਬ ਹੋਰ ਵੀ ਕਈ ਇਹਦੇ ਸਾਥੀ ਜਿਨ੍ਹਾਂ 'ਚ ਮੈਂ ਜ਼ਿਕਰ ਕਰ ਸਕਦਾ ਕਿ ਰੋਮੀ ਔਰ ਰਾਜਨ, ਬੱਬੂ, ਇਹ ਕਈ ਹੋਰ ਵੀ ਸਮਗਲਰ ਇਹਦੇ ਖਿਲਾਫ ਜਦੋਂ ਕਾਰਵਾਈ ਹੋਈ ਆ, ਉਹ ਉਹਨਾਂ ਦੇ ਨਾਂ ਜੁੜੇ ਸੀ ਜਿਨ੍ਹਾਂ ਦੇ ਖਿਲਾਫ ਵੀ ਐਸਟੀਐਫ ਨੇ ਕਾਰਵਾਈ ਕੀਤੀ ਸੀ। ਇਹ ਜ਼ਰੂਰ ਆ ਕਿ ਪੰਜਾਬ ਦੀ ਜਿਹੜੀ ਪੰਜਾਬ ਪੁਲਿਸ ਜਿਹੜਾ ਇਹ ਐਸਟੀਐਫ ਹੈਗੀ ਹੈ, ਸਪੈਸ਼ਲ ਸੈੱਲ ਬਣਿਆ ਹੋਇਆ, ਉਹਨਾਂ ਵੱਲੋਂ ਜ਼ਰੂਰ ਪੰਜਾਬ 'ਚ ਕਈ ਵੱਡੇ ਮਤਲਬ ਸਮਗਲਰਾਂ ਨੂੰ ਨੱਥ ਪਾਈ ਗਈ ਹੈ ਜਾਂ ਵੱਡੇ ਸਮਗਲਰ ਫੜੇ ਗਏ ਨੇ ਔਰ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆ ਉਹਨੂੰ ਧੁਰ ਤੱਕ, ਕੋਰਟਾਂ ਤੱਕ ਵੀ ਪਹੁੰਚ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਨੂੰ ਸਿਖਰ ਤੱਕ ਵੀ ਜਾਂ ਸਿਰੇ ਤੱਕ ਵੀ ਪਹੁੰਚਾਇਆ ਗਿਆ। ਔਰ ਬਹੁਤੇ ਸਮਗਲਰ ਤਾਂ ਤੁਹਾਨੂੰ ਪਤਾ ਵੀ ਆਪਦੀ ਪਹੁੰਚ ਕਰਕੇ ਜਾਂ ਪੈਸਾ ਵਰਤ ਕੇ ਬਚ ਵੀ ਜਾਂਦੇ ਆ। ਔਰ ਜਿਹੜੀ ਇਹ ਪ੍ਰਾਪਰਟੀ ਹੈ ਰਾਣੋ ਦੀ ਹੋਈ ਹੈ ਜ਼ਬਤ, ਔਰ ਇਹ ਚਰਚਿਤ ਜਿਹੜਾ ਸਮਗਲਰ ਰਿਹਾ ਪੰਜਾਬ ਦਾ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।